ਪੰਜਾਬ ਅੰਦਰ ਦਿਨ ਦਿਹਾੜੇ ਖੋਹਾਂ ਕਰਨ ਵਾਲੇ ਸਰਗਰਮ ਤਾਜ਼ਾ ਮਾਮਲਾ ਤਾਰੀਵਾਲ ਦਾ ਜਿੱਥੇ ਇੱਕ ਦੁਕਾਨਦਾਰ ਕੋਲੋਂ ਦਿਨ ਦਿਹਾੜੇ ਮੋਬਾਈਲ ਖੋਹਣ ਦੀ ਅਸਫਲ ਕੋਸ਼ਿਸ਼ ਸੀਸੀਟੀਵੀ ਚ ਕੈਦ ਖੋਹ ਕਰਨ ਵਾਲੇ ਦੀ ਆਪਣੇ ਸਾਥੀਆਂ ਸਮੇਤ ਮੋਟਰਸਾਈਕਲ ਤੇ ਫਰਾਰ ਹੋਣ ਦੀ ਵੀ ਸੀਸੀਟੀਵੀ ਆਈ ਸਾਹਮਣੇ ਦੁਕਾਨਦਾਰ ਦਾ ਕਹਿਣਾ ਕਿ ਪੰਜਾਬ ਅੰਦਰ ਲਾਂਡਰ ਦੀ ਸਥਿਤੀ ਡਗਮ ਗਈ ਕੋਈ ਵੀ ਸੁਰੱਖਿਆਤ ਨਹੀਂ ਪੁਲਿਸ ਪ੍ਰਸ਼ਾਸਨ ਸੁਰੱਖਿਆ ਪ੍ਰਬੰਧਾ ਨੂੰ ਲੈ ਕੇ ਬੁਰੀ ਤਰ੍ਹਾਂ ਫੇਲ ਕਰੀਬ 1:00 ਵਜੇ ਆਪਣੇ ਇੱਥੇ ਬਾਹਰ ਛੇਰ ਡਾ ਕੇ ਤੇ ਮੈਂ ਬੈਠਾ ਦਾ ਹੀਗਾ ਤੇ ਮੈਂ ਫੋਨ ਦੇਖ ਰਿਹਾ ਹੀਗਾ ਤੇ ਇਧਰੋਂ ਇੱਕ ਨੌਜਵਾਨ ਮੁੰਡਾ ਆਇਆ ਵਾ ਉਹਨੇ ਮੇਰਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਆ ਤੇ ਰੱਬ ਦਾ ਸ਼ੁਕਰ ਆ ਕਿ ਫੋਨ ਮੈਂ ਧਿਆਨ ਨਾਲ ਮਜ਼ਬੂਤੀ ਨਾਲ ਫੜਿਆ ਹੀਗਾ ਤੇ ਉਹਦੇ ਹੱਥ ਨਹੀਂ ਲੱਗਾ ਤੇ ਉਹਦਾ ਮੈਂ ਪਿੱਛਾ ਕੀਤਾ ਜੀ ਜਦ ਮੈਂ ਪਿੱਛਾ ਕੀਤਾ ਦੋ ਅੱਗੇ ਮੋਟਰਸਾਈਕਲ ਤੇ ਉਹਦੇ ਹੀ ਸਾਥੀ ਸੀਗੇ ਮੈਂ ਉਹਨਾਂ ਨੂੰ ਕਹੀ ਜਾਂਨਾ ਕਿ ਆ ਫੜਿਓ ਫੜਿਓ ਚੋਰ ਆ ਚੋਰ ਪਰ ਜਦੋਂ ਉਹ ਲੱਗੇਗੇ ਤੇ ਉਹਨੂੰ ਫਟਾਫਟ ਮੋਟਰਸਾਈਕਲ ਤੇ ਭਾਲ ਕੇ ਲੈ ਗਿਆ ਜੀ ਹਾਂਜੀ ਫੋਨ ਪਾ ਗਿਆ ਜੀ ਫੋਨ ਖੋਇਆ ਨਹੀਂ ਆ ਤੇ ਇਹਦੇ ਸਬੰਧ ਚ ਮੈਂ ਆਪਣੇ ਐਸਐਚਓ ਧਾਰਿਆਲ ਸਰਦਾਰ ਸ਼ਰਮਜੀਤ ਸਿੰਘ ਨੂੰ ਉਹਨਾਂ ਨੂੰ ਮੈਂ ਫੋਨ ਕਰਤਾ ਹੀਗਾ ਉਹਨਾਂ ਨੇ ਉਸੇ ਵੇਲੇ ਆਪਣੀ ਪੁਲਿਸ ਪਾਰਟੀ ਟੀਮ ਭੇਜੀ ਤੇ ਉਹ ਜਿਹੜੇ ਸੀਸੀਟੀਵੀ ਕੈਮਰੇ ਘੰ ਘਾ ਰਹੇ ਆ ਤੇ ਮੈਂ ਵੀ ਤੁਹਾਨੂੰ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਤੁਹਾਨੂੰ ਮੈਂ ਦੇ ਦਿੱਤੀ ਆ ਕਿ ਕਿਸ ਤਰ੍ਹਾਂ ਉਹ ਮੇਰੇ ਫੋਨ ਨੂੰ ਕੌਣ ਦੀ ਕੋਸ਼ਿਸ਼ ਕੀਤੀ ਆ ਤੇ ਕਿਸ ਤਰ੍ਹਾਂ ਉਹ ਭੱਜਿਆ ਵਾ ਜੋ ਜਿੰਨੀਕ ਨਿਕਲੀ ਸੀਸੀ ਫੁਟੇਜ ਉਹ ਮੈਂ ਦੇਤੀ ਆ ਜੀ ਮੰਗ ਮੈਂ ਇਹੋ ਹੀ ਕਰਦਾ ਜੀ ਧਾਰੀਵਾਲ ਚ ਰੋਜ਼ਾਨਾ ਹੀ ਕਿਤੇ ਨਾ ਕਿਤੇ ਲੁੱਟ ਖੋਹ ਤੇ ਝਪਟ ਮਾਰਦੀਆਂ ਘਟਨਾਵਾਂ ਹੋ ਰਹੀਆਂ ਵਾ ਤੇ ਇਹਨਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਵਰਤਣੀ ਚਾਹੀਦੀ ਆ ਕਿਉਂਕਿ ਲੋਕ ਜਿਹੜੇ ਆ ਆਪਣੇ ਆਪਣੇ ਆਪ ਨੂੰ ਮਤਲਬ ਵੀ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਤੇ ਸਾਹਮਣੇ ਸਾਹਮਣੇ ਆ ਮਹਿਸੂਸ ਕਰ ਰਹੇ ਆ ਨਿਕਲਣਾ ਬੜਾ ਔਖਾ ਜੇ ਬਾਹਰ ਮੈਂ ਮਾਨਯੋਗ ਐਸਐਸਪੀ ਕੋਲ ਵੀ ਇਹੋ ਹੀ ਮੰਗ ਕਰਦਾ ਜੀ ਇਹ ਇਹ ਜਿਹੜੇ ਆ ਇਦਾਂ ਦੇ ਜਿਹੜੇ ਮਾਰੇ ਅੰਸਰ ਆ ਇਹਨਾਂ ਨੂੰ ਸਖਤੀ ਨਾਲ ਜਿਠਿਆ ਜਾਵੇ ਤੇ ਇਹਨਾਂ ਤੇ ਕਾਰਵਾਈ